ਯਾਰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੈ, ਤੇ ਮੇਰੀ ਤਾਂ ਬੇਨਤੀ ਹੈ ਜਥੇਦਾਰ ਸਾਹਿਬ ਨੂੰ ਕਿ ਇਹ ਮਾਫੀਯੋਗ ਕਦਮ ਹੈ ਨਹੀਂ। ਇੱਕ ਉਸ ਬੰਦੇ ਨਾਲ ਸਮਝੌਤਾ ਕੀਤਾ ਜਿਹੜਾ ਕਹਿੰਦਾ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ। ਇਹ 2022 ਦੇ ਇਲੈਕਸ਼ਨ ਨੇ, ਸਿਰਫ ਇੱਕ ਇਲੈਕਸ਼ਨਾਂ ਦੀ ਖਾਤਰ ਧੀਆਂ ਦੀਆਂ ਗਾਲਾਂ ਵੀ ਲੈ ਰਹੇ ਆ, ਭੈਣਾਂ ਨੂੰ ਵੀ ਗਾਲਾਂ ਕਢਾ ਰਹੇ ਆ।
ਕਿ ਜਿਹੜੇ ਲੀਡਰ ਅੱਜ ਇਹ ਗੱਲ ਕਹਿੰਦੇ ਨੇ ਕਿ ਜੀ ਉਸ ਸਮੇਂ ਗਲਤੀਆਂ ਹੋਈਆਂ, ਬੇਸ਼ੱਕ ਉਹ ਚਰਨਜੀਤ ਸਿੰਘ ਬਰਾੜ ਹੈ, ਸਿਕੰਦਰ ਸਿੰਘ ਮਲੂਕਾ ਨੇ, ਕਾਫੀ ਕਹਿੰਦੇ ਨੇ ਅਸੀਂ ਗਲਤੀਆਂ ਮੰਨ ਲਈਆਂ, ਕੀ ਉਸ ਵੇਲੇ ਜਦੋਂ ਇਹ ਗਲਤੀਆਂ ਹੁੰਦੀਆਂ ਸੀ, ਨਾਲੇ ਕਹਿੰਦੇ ਅਸੀਂ ਗਵਾਹ, ਫਿਰ ਉਦੋਂ ਕਿਉਂ ਨਹੀਂ ਬੋਲੇ?
ਉਹ ਵੰਗਾਰ ਰਹੇ ਨੇ ਦੋਸ਼ੀ ਐਸ ਪ੍ਰਦੀਪ ਕਲੇਰ ਵਰਗੇ, ਤੇ ਸਿੱਖ ਅਜੇ ਵੀ ਉੱਠ ਕੇ ਕਹਿਣਗੇ, ਤਾੜੀਆਂ ਮਾਰਨਗੇ ਕਿ ਦੇਖਿਆ ਪ੍ਰਧਾਨ ਜੀ ਨੇ ਮਾਫੀ ਮੰਗ ਲਈ। ਭਗਵੰਤ ਮਾਨ ਵੀ ਡਬਲ ਗੇਮ ਖੇਡ ਰਿਹਾ।
Sukhbir Badal ਨੂੰ ਬਚਾ ਰਿਹਾ ਫਿਰ?
ਇੱਥੇ ਤਾਂ ਬਚਾ ਰਿਹਾ ਰਾਮ ਰਹੀਮ ਨੂੰ ਤੇ ਹਨੀਪ੍ਰੀਤ ਨੂੰ, ਤੇ ਬਹਿਬਲ ਕਲਾਂ ਜਿਹੜਾ ਡਬਲ ਮਰਡਰ ਹੈ ਉੱਥੇ sukhbir badal ਨੂੰ ਬਚਾ ਰਿਹਾ।
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਨਾਲ ਕੋਈ ਸਾਜ਼ਿਸ਼ ਖੇਡੀ ਜਾ ਰਹੀ ਬਹੁਤ ਵੱਡੀ, ਜਿਵੇਂ ਪ੍ਰਦੀਪ ਕਲੇਰ ਨੂੰ ਲੈ ਕੇ ਇੱਕ ਵੱਡਾ ਉਹਨੂੰ ਹੋਮਾ ਕਰਕੇ ਪੇਸ਼ ਕੀਤਾ ਜਾ ਰਿਹਾ ਪਰ ਹਰੇਕ ਚੈਨਲ ਤੇ, ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਚੋਣਾਂ ਵੀ ਆ ਰਹੀਆਂ ਐਸਜੀਪੀਸੀ ਦੀਆਂ, ਜਾਂ ਅਕਾਲੀ ਦਲ ਦੀ ਇਸ ਤਰ੍ਹਾਂ ਫੁੱਟ ਪੈਣੀ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਨਾਲ ਜੁੜੇ ਹੋਏ, ਮੈਂ ਹਾਂ ਪਰਮਿੰਦਰ ਸਿੰਘ। ਪਿਛਲੇ ਦਿਨਾਂ ਤੋਂ ਲੈ ਕੇ ਜਦੋਂ ਪ੍ਰਦੀਪ ਕਲੇਰ ਦਾ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਆਉਂਦਾ ਹੈ, ਉਸ ਤੋਂ ਬਾਅਦ sukhbir singh badal ਦੇ ਲਈ ਸਰਗਰਮੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਪਿਛਲੇ ਦਿਨੀ sukhbir singh badal ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਨੇ, ਉੱਥੇ ਜਾ ਕੇ ਮਾਫੀਨਾਮਾ ਇੱਕ ਚਿੱਠੀ ਜਿਹੜਾ ਪੱਤਰ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੰਦੇ ਨੇ। ਉਸ ਤੋਂ ਬਾਅਦ ਅੱਜ ਉਹ ਜਨਤਕ ਹੁੰਦਾ ਹੈ। ਕੀ sukhbir singh badal ਨੇ ਉਹਦੇ ਵਿੱਚ ਲਿਖਿਆ ਕਿ ਮੇਰੇ ਤੋਂ ਜਾਂ ਸਾਡੇ ਪਰਿਵਾਰ ਤੋਂ ਜਾਂ ਕਿਸੇ ਤਰੀਕੇ ਦੀ ਜੋ ਗਲਤੀਆਂ ਹੋਈਆਂ ਨੇ ਉਹਦੇ ਅਸੀਂ ਜਾਂ ਸਾਡੀ ਸਰਕਾਰ ਤੋਂ ਉਸ ਵੇਲੇ ਹੋਈਆਂ, ਅਸੀਂ ਖਿਮਾ ਦੇ ਜਾਚਕ ਹਾਂ, ਜੋ ਵੀ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਸਜ਼ਾ ਦੇਵੇਗਾ ਉਹ ਅਸੀਂ ਉਹਦੇ ਲਈ ਤਿਆਰ ਹਾਂ। ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਸਿਰਫ ਇੰਨੀ ਗੱਲ ਕਹਿਣ ਦੇ ਨਾਲ ਹੀ ਛੁਟਕਾਰਾ ਮਿਲ ਜਾਵੇਗਾ। ਗੱਲਬਾਤ ਕਰਾਂਗੇ। ਖਾਰਾ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਿਸ ਤਰੀਕੇ ਨਾਲ sukhbir singh badal ਦਾ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਜਿਹੜਾ ਪੱਤਰ ਪਹੁੰਚਦਾ, ਉਸ ਤੋਂ ਬਾਅਦ ਅੱਜ ਜਨਤਕ ਹੁੰਦਾ ਹੈ, ਕੀ ਲੱਗਦਾ ਤੁਹਾਨੂੰ?
ਦੇਖੋ ਕਿੰਨੇ ਗੁਨਾਹ ਤੇ ਕਿੰਨੀਆਂ ਮਾਫੀਆਂ, ਇੰਨੇ ਜ਼ਿਆਦੇ ਗੁਨਾਹ ਨੇ ਜਿਨ੍ਹਾਂ ਦੀ ਮਾਫੀਆਂ ਦੀ ਲਿਸਟ ਹੀ ਬਹੁਤ ਲੰਮੀ ਹੈ। ਇੱਕ ਅੱਧੀ ਗਲਤੀ ਹੋਵੇ ਤੇ ਆਪਾਂ ਕਹਿ ਦਈਏ ਜੀ ਮਾਫੀ ਦੇ ਦਿਓ, ਜਿਸੇ ਕਿਸੇ ਆਪਦੀ ਕੌਮ ਦਾ ਬੇੜਾ ਗਰਕ ਹੀ ਕਰਤਾ ਹੋਵੇ, ਆਪਾਂ ਇੱਕ ਰਾਜ ਦੀ ਖਾਤਰ ਆਪਾਂ ਸਾਰਾ ਪੰਜਾਬ ਹੀ ਵਾਰ ਦਿੱਤਾ ਹੋਵੇ, ਆਪਦੀ ਕੌਮ ਨੂੰ ਅਸੀਂ ਪੁੱਛਗਿੱਛ ਹੀ ਨਾ ਕੀਤੀ ਹੋਵੇ, ਰੱਜ ਕੇ ਉਹਨਾਂ ਤੇ ਅਤਿਆਚਾਰ ਕੀਤਾ ਹੋਵੇ, ਤੇ ਸਰਦਾਰ ਸਾਹਿਬ, ਮਾਫੀ ਯਾਦ ਕਦੋਂ ਆਉਂਦੀ ਹੈ? ਮਾਫੀ ਯਾਦ ਉਦੋਂ ਆਉਂਦੀ ਹੈ ਜਦੋਂ ਵੋਟਾਂ ਦੀ ਪਰਸੈਂਟੇਜ ਜਿਹੜੀ 12% ਰਹਿ ਜਾਂਦੀ ਹੈ। ਜੇ ਕਿਤੇ ਅੱਜ ਵੀ ਵੋਟਾਂ ਦੀ ਗਿਣਤੀ ਜ਼ਿਆਦਾ ਪਰਸੈਂਟੇਜ ਹੋ ਜਾਂਦੀ ਤੇ ਫਿਰ ਤਾਂ ਮਾਫੀ ਦਿਸਣੀ ਨਹੀਂ ਸੀ। ਕਾਹਦੀ ਮਾਫੀ, ਕਿਉਂ ਮਾਫੀ, ਫਿਰ ਇਹ ਲਫ਼ਜ਼ ਆਉਣੇ ਸੀ। ਸੋ ਇਹ ਜਿਹੜੇ ਇੱਕ ਮੈਂ ਕਹੂੰਗਾ ਆ ਜਿਹੜੀ ਗੱਲ ਕੀਤੀ ਹੈ, ਲਿਖ ਕੇ ਦਿੱਤੀ ਹੈ, ਬੜੀ ਗੋਲਮੋਲ ਗੱਲ ਹੈ। ਇਸ ਨੂੰ ਵੀ ਸਮਝਣ ਦੀ ਲੋੜ ਹੈ। ਇਹ ਬੜੀ ਗੋਲਮੋਲ ਚੀਜ਼ ਬਣਾਈ ਗਈ ਹੈ। ਇਹ ਬੈਠ ਕੇ ਬੜੇ ਤਰੀਕੇ ਦੇ ਨਾਲ ਸੁਲਝਾਈ ਗਈ ਹੈ। ਜ਼ਬਾਨੀ ਤਾਂ ਨਹੀਂ ਮੰਗੀ, ਕਿਤੇ ਜ਼ਬਾਨ ਨਾ ਥਿੜਕ ਜੇ, ਕਿਤੇ ਸੱਚ ਨਾ ਨਿਕਲ ਜੇ ਮੂੰਹ ਦੇ ਵਿੱਚੋਂ। ਜਥੇਦਾਰ ਕਾਉਂਕਾ ਸਾਹਿਬ ਦਾ ਮਰਡਰ ਹੁੰਦਾ, ਜਥੇਦਾਰ ਸਾਹਿਬ ਦਾ, ਕਿੰਨੇ ਸਾਲ ਉਹ ਰਿਪੋਰਟ ਦੱਬੀ ਰਹਿੰਦੀ ਹੈ, ਉਸ ਦਾ ਰੋਲਾ ਪੈਂਦਾ, ਉਹਨਾਂ ਦੇ ਪਰਿਵਾਰ ਦੇ ਕੋਲ ਜਾਂਦੇ ਨੇ, ਤਾਂ ਉਸ ਤੋਂ ਬਾਅਦ ਦੂਜੀ ਗੱਲ ਤੇ ਆ ਜਾਂਦੇ। ਸਰਦਾਰ ਜਸਵੰਤ ਸਿੰਘ ਖਾਲੜਾ 25,000 ਫੇਕ ਐਨਕਾਊਂਟਰ ਦੀ ਗੱਲ ਕਰ ਰਹੇ ਨੇ, ਜਿਹਨੂੰ ਅਦਾਲਤਾਂ ਵੀ ਸਜ਼ਾ ਦੇ ਰਹੀਆਂ ਨੇ। ਕੁਝ ਜਿਹੜੇ ਕੇਸ ਜਾਂਦੇ ਨੇ ਤਾਂ ਅਦਾਲਤਾਂ ਵੀ ਜਥੇਦਾਰ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਕਹਿਣ ਤੋਂ ਬਾਅਦ ਜਿਹੜੇ ਫੇਕ ਐਨਕਾਊਂਟਰ ਆਏ ਨੇ, ਉਹਨਾਂ ਦੀਆਂ ਸਜ਼ਾ ਹੋ ਰਹੀਆਂ, ਉਹਨਾਂ ਨੂੰ ਸਜ਼ਾ ਮਿਲ ਰਹੀਆਂ ਨੇ। ਤੇ ਜਿਹੜਾ 25,000 ਫੇਕ ਐਨਕਾਊਂਟਰ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਕਿਹਾ ਸੀ, ਉਹਦਾ ਇਸ਼ਾਰਾ ਕਿਹੜੇ ਡੀਜੀਪੀ ਵੱਲ ਸੀ, ਕਿੱਧਰ ਸੀ, ਉਹ ਆਪਾਂ ਚੁੱਪ ਕਰ ਗਏ, ਉਹ ਵੀ ਮਾਫੀ ਚੋਂ ਬਾਹਰ ਹੈ। ਫਿਰ 2015 ਤੋਂ ਬਾਅਦ 2022 ਦੇ ਵਿੱਚ ਇੱਕ ਵੋਟਾਂ ਦੀ ਖਾਤਰ ਸ਼ਿਵ ਸੈਨਾ ਨਾਲ ਸਮਝੌਤਾ ਕਰਦੇ ਨੇ, ਤੇ ਸ਼ਿਵ ਸੈਨਾ ਵਾਲਾ ਬੰਦਾ ਅੰਮ੍ਰਿਤਸਰ ਵਾਲਾ ਬੋਲਦਾ ਸੀ ਕਿ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ। ਕਾਹਦਾ ਸਮਝੌਤਾ ਹੈ? ਉਹ ਸਮਝੌਤਾ ਕਿਉਂ ਕੀਤਾ ਸੀ? ਇੱਕ ਵੋਟਾਂ ਦੀ ਖਾਤਰ, ਆਪਦੀ ਕੌਮ ਨੂੰ ਗਾਲ ਕੱਢਣ ਲਈ, ਧੀਆਂ ਭੈਣਾਂ ਨੂੰ ਗਾਲਾਂ ਕਢਾਉਣ ਲਈ। ਉਹ ਗੱਲਾਂ ਜਿਹੜੀਆਂ ਕਿਤੇ ਮੁਗਲ ਤੇ ਅਫਗਾਨ ਨੇ ਨਹੀਂ ਸੀ ਕੀਤੀਆਂ, ਉਹ ਸ਼ਰੇਆਮ ਇੱਥੋਂ ਬੰਦਿਆਂ ਨੇ ਬੋਲੀਆਂ ਪੰਜਾਬ ਦੇ ਅੰਦਰੋਂ, ਤੇ ਅਸੀਂ ਸਮਝੌਤਾ ਉਹਨਾਂ ਦੇ ਨਾਲ ਕੀਤਾ। ਹੁਣ ਇਹਦੇ ਬਰਾਬਰ ਆ ਜਾਓ, ਅਬਦਾਲੀ ਦਾ ਪੋਤਰਾ ਸ਼ਾਹ ਜਹਾਨ ਆਉਂਦਾ ਹੈ, ਲਾਹੌਰ ਦੇ ਕਿਲੇ 'ਚ ਬੈਠਾ ਹੁੰਦਾ ਉਹ, ਤੇ ਆ ਕੇ ਮਹਾਰਾਜਾ ਰਣਜੀਤ ਸਿੰਘ ਹਰਾਂ ਨੂੰ ਜਦੋਂ ਮਹਾਰਾਜਾ ਕਹਿੰਦੇ ਨੇ ਕਿ ਤੂੰ ਅਬਦਾਲੀ ਦਾ ਪੋਤਰਾ ਹੈ ਤੇ ਮੈਂ ਚੜ੍ਹਤ ਸਿੰਘ ਦਾ ਪੋਤਰਾ, ਬਾਹਰ ਨਿਕਲ, ਤਾਂ ਉਸ ਵਕਤ ਅਬਦਾਲੀ ਦਾ ਪੋਤਰਾ ਇੱਕ ਸੁਨੇਹਾ ਭੇਜਦਾ ਹੈ ਮਹਾਰਾਜਾ ਰਣਜੀਤ ਸਿੰਘ, ਅੱਡ ਅੱਡ ਜਥੇਬੰਦੀਆਂ ਨੂੰ ਵੀ ਭੇਜਦਾ, ਆਜੋ ਲਾਹੌਰ ਦੀ ਗੱਲ ਕਰ ਲਓ, ਕਿਉਂਕਿ ਉਹ ਉਸ ਵਕਤ ਘਬਰਾਇਆ ਹੋਇਆ ਸੀ, ਆਸੇ-ਪਾਸੇ ਜਿਹੜੇ ਸਿੱਖ ਜਰਨੈਲ ਸੀ। ਤਾਂ ਉਹ ਕਹਿੰਦਾ ਲਾਹੌਰ ਦਿੱਤਾ, ਮੇਰੇ ਨਾਲ ਗੱਲ ਕਰੋ, ਬੈਠ ਕੇ ਲਾਹੌਰ ਦੀ ਗੱਲ ਕਰੋ। ਤਾਂ ਉਦੋਂ ਸਿੱਖਾਂ ਨੇ ਕਿਹਾ ਨਹੀਂ, ਅਸੀਂ ਆਪਦੀ ਕੌਮ ਦੇ ਕੰਡ 'ਚ ਛੁਰਾ ਨਹੀਂ ਮਾਰਨਾ, ਅਸੀਂ ਆਪੇ ਹੀ ਲਵਾਂਗੇ, ਤੇਰੀ ਅਸੀਂ ਜਿਹੜੀ ਉਹ ਭੀਖ ਨਹੀਂ ਲੈਣੀ ਤੇਰੇ ਤੋਂ। ਉਹ ਸੀ ਸਾਡੇ ਜਰਨੈਲ।
ਤੇ ਸਰਦਾਰ ਸਾਹਿਬ, ਇੱਕ ਉਸ ਬੰਦੇ ਨਾਲ ਸਮਝੌਤਾ ਕੀਤਾ ਜਿਹੜਾ ਕਹਿੰਦਾ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ। ਤੇ 2022 ਦੇ ਇਲੈਕਸ਼ਨ ਨੇ, ਸਿਰਫ ਇੱਕ ਇਲੈਕਸ਼ਨਾਂ ਦੀ ਖਾਤਰ ਧੀਆਂ ਦੀਆਂ ਗਾਲਾਂ ਵੀ ਲੈ ਰਹੇ ਆ, ਭੈਣਾਂ ਨੂੰ ਵੀ ਗਾਲਾਂ ਕਢਾ ਰਹੇ ਆ। ਤੇ ਸਰਦਾਰ ਸਾਹਿਬ, ਤੁਸੀਂ ਤਾਂ ਜਥੇਦਾਰ ਹੋ ਤੇ ਤੁਸੀਂ ਵੀ ਆਪਣੇ ਆਪ ਨੂੰ ਸਿੱਖਾਂ ਦੀ ਕੌਮ 'ਚ ਗਿਣਦੇ ਹੋ ਤੇ ਗਾਲ ਤੁਹਾਨੂੰ ਵੀ ਸਾਡੇ ਬਰਾਬਰ ਕੱਢ ਰਿਹਾ ਹੋ। ਯਾਰ, ਇੰਨਾ ਵੀ ਨਹੀਂ ਗਿਰਨਾ ਚਾਹੀਦਾ, ਇੱਥੋਂ ਤੱਕ ਵੀ ਨਹੀਂ ਜਾਣਾ ਚਾਹੀਦਾ ਸੀ। ਉਹ ਕਹੇ ਕੁੜੀਆਂ ਰਾਤ ਰੱਖ ਲਓ, ਨਹੀਂ, ਉਹ ਕਹਿੰਦਾ ਸੀ 2% ਵਾਲਿਆਂ ਜੇ ਕੁੜੀਆਂ ਰਾਤ ਰੱਖਿਆ ਕਰੋ, ਤੇ 2% ਵਾਲੇ ਉੱਠ ਕੇ ਉਹਨਾਂ ਨਾਲ ਸਮਝੌਤਾ ਕਰਦੇ ਨੇ ਸ਼ਿਵ ਸੈਨਾ ਨਾਲ।
ਕੀ ਕੀ ਸੁਖਬੀਰ ਸਿੰਘ ਬਾਦ ਜੀ
ਯਾਰ,
ਇਹ sukhbir singh badal ਨੇ ਵੀ ਇਸ ਵਿੱਚ ਸਮਝੌਤਾ ਕੀਤਾ।
ਸਮਝੌਤਾ 2022 ਦੇ ਇਲੈਕਸ਼ਨਾਂ 'ਚ ਹੋਇਆ, ਸ਼ਿਵ ਸੈਨਾ ਨਾਲ ਹੋਇਆ ਪੰਜਾਬ ਦੇ ਅੰਦਰ, ਜਿਹੜੇ ਸਿੱਖਾਂ ਨੂੰ ਅੱਤਵਾਦੀ ਬੋਲਦੇ ਨੇ।
ਅੱਛਾ ਖਹਿਰਾ ਸਾਹਿਬ, ਇੱਕ ਗੱਲ ਮੈਨੂੰ ਕਲੀਅਰ ਕਰੋ ਕਿ ਜਿਹੜੇ ਲੀਡਰ ਅੱਜ ਇਹ ਗੱਲ ਕਹਿੰਦੇ ਨੇ ਕਿ ਜੀ ਉਸ ਸਮੇਂ ਗਲਤੀਆਂ ਹੋਈਆਂ, ਬੇਸ਼ੱਕ ਉਹ ਚਰਨਜੀਤ ਸਿੰਘ ਬਰਾੜ ਹੈ, ਸਿਕੰਦਰ ਸਿੰਘ ਮਲੂਕਾ ਨੇ, ਕਾਫੀ ਕਹਿੰਦੇ ਨੇ ਅਸੀਂ ਗਲਤੀਆਂ ਮੰਨ ਲਈਆਂ, ਕੀ ਉਸ ਵੇਲੇ ਜਦੋਂ ਇਹ ਗਲਤੀਆਂ ਹੁੰਦੀਆਂ ਸੀ, ਨਾਲੇ ਕਹਿੰਦੇ ਅਸੀਂ ਗਵਾਹ, ਫਿਰ ਉਦੋਂ ਕਿਉਂ ਨਹੀਂ ਬੋਲੇ? ਕੀ ਇਹਨਾਂ ਨੂੰ
ਦੇਖੋ, ਪਹਿਲੀ ਗੱਲ ਤਾਂ ਜਿਹੜਾ ਸਾਰਾ ਐਪੀਸੋਡ ਹੋ ਰਿਹਾ ਹੈ, ਉਹਨਾਂ ਨੇ ਐਪਲੀਕੇਸ਼ਨ ਦਿੱਤੀ, ਉੱਥੋਂ ਮਾਫੀ ਮੰਗਾ ਲਈ।
ਹਾਂ
ਜੇ ਇਹਨਾਂ ਦੀ ਸਿਆਸਤ ਡੂੰਘੀ ਸਿਆਸਤ ਹੈ, ਜੇ ਇਕੱਠੇ ਨੇ ਤੇ ਤਾਂ ਵੀ ਬੇੜਾ ਬਹਿਣਾ, ਤੇ ਜੇ ਅਲੱਗ-ਅਲੱਗ ਨੇ ਤਾਂ ਮੈਨੂੰ ਦੱਸੋ ਤੁਸੀਂ ਉਦੋਂ ਬੋਲੇ ਕਿਉਂ ਨਹੀਂ?
ਹੂੰ ਹੂੰ
ਯਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਰਾਵਾ ਭੇਜਿਆ ਹੈ ਤੇ ਤੁਹਾਡਾ ਇੱਕ ਲੀਡਰ ਕਹਿ ਰਿਹਾ ਸੀ ਅਕਾਲੀਆਂ ਦੇ ਦੂਜੇ ਲੀਡਰ ਨੇ ਭੇਜਿਆ ਹੈ, ਉਹ ਕਹਿੰਦਾ ਸੀ ਪ੍ਰਧਾਨ ਦੇ ਕਹਿਣ ਤੇ ਭੇਜਿਆ ਹੈ। ਯਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਤੁਸੀਂ ਆਪਦੀ ਇਸ ਧਰਤੀ ਤੇ ਉਡਾਇਆ ਸੀ।
ਹੂੰ
ਤੇ ਸਰਸੇ ਵਾਲੇ ਸਾਧ ਨੇ, ਉਹ ਪ੍ਰਦੀਪ ਕਲੇਰ ਨੇ ਆਪਦੇ ਸਟੇਟਮੈਂਟ 'ਚ ਕਿਹਾ, ਉਹ ਐਡਾ ਵੱਡਾ ਮੁਲਜ਼ਮ ਹੈ, ਉਹ ਜੱਜ ਕੇ ਬੋਲ ਰਿਹਾ ਤੁਹਾਡੇ ਉਲਟ। ਉਹ ਪ੍ਰਦੀਪ ਕਲੇਰ ਕਹਿ ਰਿਹਾ ਕਿ ਦੋ ਮੀਟਿੰਗਾਂ ਦੇ ਵਿੱਚ ਇੱਕ ਮੀਟਿੰਗ 'ਚ ਉਹਨੂੰ ਦੂਜਾ ਕਹਿ ਰਿਹਾ ਪ੍ਰਦੀਪ ਕਲੇਰ ਮੈਂ ਉੱਥੇ ਸੀ, ਅਸੀਂ ਬਦਲਾ ਲਿਆ ਆਪਦੀ ਫਿਲਮ ਦਾ ਤੇ ਲੋਕਟ ਸੁੱਟਣ ਦਾ ਬਦਲਾ ਲਿਆ। ਤੇ ਪੰਜਾਬ ਸਰਕਾਰ ਕਹਿੰਦੀ ਸੀ, ਗ੍ਰਹਿ ਮੰਤਰੀ ਕੌਣ ਸੀ? ਯਾਰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ। ਤੇ ਮੇਰੀ ਤਾਂ ਬੇਨਤੀ ਹੈ ਜਥੇਦਾਰ ਸਾਹਿਬ ਨੂੰ ਕਿ ਇਹ ਮਾਫੀ ਯੋਗ ਕਦਮ ਹੈ ਨਹੀਂ ਨਾ। ਅੱਗੋਂ ਤੁਹਾਡੀ ਮਰਜ਼ੀ ਆ, ਤੁਸੀਂ ਵੱਡੇ ਹੋ, ਅਸੀਂ ਤੁਹਾਡੇ ਅਹੁਦੇ ਨੂੰ ਸਿਰ ਝੁਕਾਉਣੇ ਆ, ਪਰ ਮੇਰੀ ਅਪੀਲ ਹੈ ਜਥੇਦਾਰ ਸਾਹਿਬ ਨੂੰ, ਹੁਣ ਇਹ ਮਾਫੀ ਵਾਲੇ ਬੰਦੇ ਹੈ ਨਹੀਂ।
ਹੂੰ
ਐਦੂ ਵੱਧ ਮਾੜਾ ਕੀ ਕਰਨਗੇ ਹੁਣ ਦੱਸ ਦਿਓ ਤੁਸੀਂ ਮੈਨੂੰ। 2015 ਚ ਗੁਰਦਾਸਪੁਰ ਤੋਂ ਲੈ ਕੇ ਫਿਰ ਮੁੰਡਿਆਂ ਤੇ ਗੋਲੀਆਂ ਵੱਜੀਆਂ ਹੋਈਆਂ ਨੇ। ਜਦੋਂ ਰਾਜੋਆਣੇ ਦੇ ਲਈ, ਭਾਈ ਰਾਜੋਆਣੇ ਦੇ ਲਈ ਫਾਂਸੀ ਦੀ ਸਜ਼ਾ ਰੁਕਾਈ ਸੀ, ਉਦੋਂ ਡਾਂਗ ਵੀ ਵਰਦੀ ਹੈ, ਗੋਲੀ ਵੀ ਚੱਲਦੀ ਹੈ।
ਹੂੰ
ਸੁਮੇਧ ਸਿੰਘ ਸੈਣੀ ਦੇ ਐਲੀਗੇਸ਼ਨ ਨੇ ਕਿ ਖਾੜਕੂਆਂ ਦੇ ਪਰਿਵਾਰਾਂ ਨੂੰ ਚੁੱਕ ਚੁੱਕ ਕੇ ਧੀਆਂ ਭੈਣਾਂ ਦੇ ਪ੍ਰਾਈਵੇਟ ਪਾਰਟਸ ਲੁੱਕ ਪਾਉਂਦਾ ਹੁੰਦਾ ਸੀ, ਇਹਦੇ ਬੰਦੇ ਪਾਉਂਦੇ ਸੀ। ਯਾਰ, ਐਦੂ ਉੱਤੇ ਵੀ ਸਾਡੇ ਨਾਲ ਮਾੜੀ ਹੋਣੀ ਹੈ। ਤੇ ਜੇ ਇਹਨਾਂ ਨੂੰ ਮਾਫੀ ਦੇਣੀ ਹੈ ਤਾਂ ਮੇਰੀ ਬੇਨਤੀ ਇੰਨੀ ਹੈ ਕਿ ਫਿਰ ਜ਼ਕਰੀਆ ਖਾਨ ਨੂੰ ਮਾਫੀ ਦੇਣੀ ਬਣਦੀ, ਫਿਰ ਮੱਸਾ ਰੰਗੜ ਵੀ ਮਾਫ ਕਰਨਾ ਬਣਦਾ, ਫਿਰ ਇੰਦਰਾ ਗਾਂਧੀ ਵੀ ਮਾਫ ਕਰਨੀ ਬਣੇਗੀ, ਤੇ ਅਬਦਾਲੀ ਜਿਹਨੇ ਕਈ ਵਾਰ ਹਰਿਮੰਦਰ ਸਾਹਿਬ ਤੇ ਹਮਲੇ ਕੀਤੇ ਨੇ, ਉਹ ਵੀ ਮਾਫੀ ਦੇਣੀ ਪਏਗੀ।
ਅੱਛਾ, ਜਿਸ ਤਰੀਕੇ ਨਾਲ ਪ੍ਰਦੀਪ ਕਲੇਰ ਦੀ ਤੁਸੀਂ ਗੱਲ ਕੀਤੀ, ਉਹ ਕਹਿ ਰਹੇ ਹੂੰ
ਕੱਲ ਨੂੰ ਮੇਰੀ ਗੱਲ ਸੁਣ ਲਓ, ਕੱਲ ਨੂੰ ਰਾਹੁਲ ਗਾਂਧੀ ਆ ਜਾਏਗਾ, ਕਿ ਮੇਰੀ ਦਾਦੀ ਇੰਦਰਾ ਗਾਂਧੀ ਨੇ ਜਿਹੜਾ ਸੀ ਉਹਨੇ ਹਮਲਾ ਕੀਤਾ ਸੀ, ਮਾਫੀ ਮੰਗਦੇ ਆ, ਫਿਰ ਤਾਂ ਸਾਰੇ ਤੁਰੇ ਆਉਣ ਕਰਨਗੇ, ਕੋਈ ਮੱਸੇ ਰੰਗੜ ਦੇ ਵਾਰਸ ਆ ਜਾਣਗੇ। ਪਰ ਜਿਨ੍ਹਾਂ ਨੇ ਗੁਨਾਹ ਕੀਤਾ, ਇਹ ਗੁਨਾਹ ਮਾਫੀ ਵਾਲਾ ਨਹੀਂ। ਉਹ ਜਿਹੜੇ ਮਹਾਰਾਜੇ ਦੇ ਗੁਨਾਹ ਸੀ, ਉਹ ਸ਼ੇਰੇ ਪੰਜਾਬ ਦੇ ਹੋਰ ਸੀ। ਉਹ ਤਾਂ ਇੱਕ ਨਾ ਤਾਂ ਉਹ ਆਪਦੇ ਧਰਮ ਦੇ ਉਲਟ ਸੀ, ਨਾ ਆਪਦੇ ਗੁਰੂ ਸਾਹਿਬਾਨ ਦਾ ਉਹਨੇ ਮਜ਼ਾਕ ਬਣਵਾਇਆ ਸੀ, ਨਾ ਕਿਸੇ ਧਰਮ ਦਾ ਮਜ਼ਾਕ ਬਣਾਇਆ ਸੀ, ਨਾ ਆਪਦੇ ਪੰਜਾਬ ਦੇ ਪ੍ਰਤੀ ਉਹਨੇ ਬੇਵਫਾਈ ਕੀਤੀ। ਉਹ ਆਪਦੀ ਕੌਮ ਪ੍ਰਤੀ ਵਫਾਦਾਰ, ਪੰਜਾਬ ਪ੍ਰਤੀ ਵਫਾਦਾਰ ਸੀ। ਉਹ ਤਾਂ ਇੱਕ ਨਾਚ ਵੇਖਿਆ, ਉਹ ਗੱਲਾਂ ਡਿਫਰੈਂਟ ਨੇ। ਪਰ ਉਸ ਵਕਤ ਅਕਾਲ ਤਖਤ ਸਾਹਿਬ ਨੇ ਉਹਨੂੰ, ਅਕਾਲੀ ਫੂਲਾ ਸਿੰਘ ਜੀ ਨੂੰ ਉਦੋਂ ਵੀ ਕਮਾਲ ਕਰਤੀ ਸੀ। ਪਰ ਜੇ ਆਹ ਗੁਨਾਹ ਹੁੰਦੇ ਤਾਂ ਮੈਨੂੰ 100% ਉਮੀਦ ਹੈ ਕਿ ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਉਸ ਵਕਤ ਇਹੋ ਜਿਹੇ ਗੁਨਾਹ ਕੀਤੇ ਹੁੰਦੇ ਤੇ ਅਕਾਲੀ ਫੂਲਾ ਸਿੰਘ ਹਰਾਂ ਨੇ ਮਹਾਰਾਜਾ ਨੂੰ ਛੱਡਣਾ ਨਹੀਂ ਸੀ।
ਅੱਛਾ, ਜਿਹੜੇ ਬਾਕੀ ਲੀਡਰ ਸਟੇਟਮੈਂਟਾਂ ਦਿੰਦੇ ਨੇ, ਅਸੀਂ ਗਵਾਹ ਸੀ ਉਸ ਵੇਲੇ ਦੇ, ਇਹ ਕਿਹੜੇ ਮੂੰਹ ਨਾਲ ਸਟੇਟਮੈਂਟਾਂ ਦਿੰਦੇ ਨੇ? ਉਦੋਂ ਤਾਂ ਇਹ ਬੋਲੇ ਨਹੀਂ।
ਨਹੀਂ, ਉਹ ਬੋਲਣਗੇ ਜੀ, ਜਦੋਂ ਸਾਡੀ ਜ਼ਮੀਰ ਮਰੀ ਹੋਈ ਹੈ, ਜਦੋਂ ਸਾਡੀ ਸਿੱਖਾਂ ਦੀ ਜ਼ਮੀਰ ਮਰ ਗਈ ਹੈ, ਜਦੋਂ ਅਸੀਂ 10,000 15,000 ਬੰਦਾ ਮੂੰਹ ਚੁੱਕ ਕੇ ਨਾਲ ਤੁਰੇ ਫਿਰਦੇ ਆ, ਅਸੀਂ ਮਰੀ ਜ਼ਮੀਰ ਵਾਲੇ, ਇਹਨਾਂ ਦੀ ਕੀ ਜ਼ਰੂਰਤ ਸੀ ਬਿਆਨ ਦੇ ਜਾਂਦੇ ਪੰਜਾਬ ਦੇ ਅੰਦਰ। ਗੱਲ ਇੱਕੋ ਹੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੇ ਗੁਰੂ ਗ੍ਰੰਥ ਸਾਹਿਬ ਨੂੰ ਤੋਹੀਨ ਕਰਨੀ ਤੇ ਸਾਧ ਨੂੰ ਪ੍ਰਮੋਟ ਕਰਨਾ ਪੰਜਾਬ ਦੇ ਅੰਦਰ। ਉਹ ਸਾਧ ਮਾਫੀ ਵੀ ਨਹੀਂ ਮੰਗ ਰਿਹਾ, ਉਹ ਕਹਿੰਦਾ ਮੇਰੇ ਦਖਸਤ ਹੀ ਨਹੀਂ। ਉਹ ਵੰਗਾਰ ਰਹੇ ਨੇ ਦੋਸ਼ੀ ਐ ਇਸ ਵਕਤ ਪ੍ਰਦੀਪ ਕਲੇਰ ਅੱਗੇ। ਤੇ ਸਿੱਖ ਅਜੇ ਵੀ ਉੱਠ ਕੇ ਕਹਿਣਗੇ, ਤਾੜੀਆਂ ਮਾਰਨਗੇ ਕਿ ਦੇਖਿਆ ਪ੍ਰਧਾਨ ਜੀ ਨੇ ਮਾਫੀ ਮੰਗ ਲਈ, ਵਾਹ ਸਿੱਖੋ। ਉਂਝ ਤਾਂ ਤੁਸੀਂ ਗੁਰਸਿੱਖ ਜੇ, ਤੁਹਾਡੀਆਂ ਸ਼ਕਲਾਂ ਗੁਰਸਿੱਖਾਂ ਵਾਲੀਆਂ ਨੇ, ਮਾੜੀ ਮੋਟੀ ਦਾ ਸੰਗ ਕਰ ਜਿਓ ਯਾਰ, ਮਾੜੀ ਮੋਟੀ ਦਾ ਸੰਗ ਕਰ ਜਿਓ ਤੁਸੀਂ। ਅਜੇ ਵੀ ਮਾਫੀ ਜੋ ਕਦਮ ਹੈਗਾ ਯਾਰ। ਪ੍ਰਦੀਪ ਕਲੇਰ ਤੁਹਾਡੇ ਸਿਰ ਤੇ ਚੜ੍ਹ ਕੇ ਬੋਲਦਾ, ਡੀਜੀਪੀ ਨੂੰ ਇਹ ਲਾ ਰਿਹਾ, ਪ੍ਰਧਾਨ ਲਾ ਰਿਹਾ ਤੁਹਾਡਾ, ਜਿਹਨੇ ਕੋਹ ਕੋਹ ਕੇ ਸਿੱਖਾਂ ਦੇ ਮੁੰਡੇ ਮਾਰੇ। 25,000 ਫੇਕ ਐਨਕਾਊਂਟਰ 'ਚ ਬੰਦਾ ਵੀ ਖੜਾ ਹੈ। ਅਜ਼ਾਰ ਆਲਮ ਨੂੰ ਇਹ ਪ੍ਰਧਾਨ ਬਣਾਉਣ, ਉਹਨਾਂ ਦੀ ਵਾਈਫ ਨੂੰ ਸੀਟ ਦੇਣ ਵਾਲੇ। ਕਿੰਨੇ ਕੁ ਗੁਨਾਹਾਂ ਦੀ ਮਾਫੀ ਦਿਓਗੇ ਤੁਸੀਂ ਇਹਨਾਂ ਨੂੰ? ਮੈਂ ਕਹੀ ਜਾਣਾ, ਜੇ ਅਕਾਲੀ ਫੂਲਾ ਸਿੰਘ ਹੁੰਦੇ ਤੇ ਸਰਦਾਰ ਸਾਹਿਬ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਨੂੰ ਖਤਮ ਕਰ ਦੇਣਾ ਸੀ ਉਹਨਾਂ ਨੇ। ਇੱਕ ਅਹੁਦੇ ਦੀ ਮਰਯਾਦਾ ਵੀ ਹੁੰਦੀ ਹੈ।
ਅੱਛਾ, ਤੁਸੀਂ ਗੱਲ ਕਰਦੇ ਸੀ, ਮੈਂ ਤੁਹਾਡੀ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਸੁਣੀ ਪ੍ਰਦੀਪ ਕਲੇਰ ਦੀ 164 ਦੀ ਸਟੇਟਮੈਂਟ ਨੂੰ ਲੈ ਕੇ।
ਹਾਂਜੀ ਹਾਂਜੀ।
ਉਸ ਸਟੇਟ ਦੇ ਵਿੱਚ ਤੁਸੀਂ ਵਕੀਲ ਹੋ, ਆਪਣੇ ਪੇਸ਼ੇ ਤੋਂ ਦੱਸਿਓ ਕਿ ਇੱਕ 164 ਦੀ ਸਟੇਟਮੈਂਟ ਤੇ ਆਪਾਂ ਨਾਮਜ਼ਦ ਕਰ ਲੈਂਦੇ ਹਾਂ, ਪਰ ਇਹਦੇ ਉੱਤੇ ਤੁਹਾਨੂੰ ਲੱਗਦਾ ਨਹੀਂ ਵੀ ਇਹਦੇ ਵਿੱਚ ਵੀ ਚਾਲ ਖੇਡੀ ਜਾ ਰਹੀ ਹੈ ਕਿ ਹਨੀਪ੍ਰੀਤ ਨੂੰ ਜਾਂ ਬਲਾਤਕਾਰੀ ਸੌਦਾ ਸਾਧ ਨੂੰ ਕਿਉਂ ਨਹੀਂ ਵਿੱਚ ਉਹਦੇ 164 ਦੇ ਵਿੱਚ ਲੈ ਕੇ ਜਾ ਰਿਹਾ?
ਦੇਖੋ, 164 ਦੇ ਜਿੰਮੀ ਰੋੜੇ ਦੇ ਬਿਆਨ ਦੇ ਮੁਤਾਬਕ ਪ੍ਰਦੀਪ ਕਲੇਰ ਨੂੰ ਮੁਲਜ਼ਮ ਬਣਾਇਆ ਗਿਆ। ਪ੍ਰਦੀਪ ਕਲੇਰ ਜਿਹੜਾ 164 ਦੇ ਬਿਆਨ 'ਚ ਹਨੀਪ੍ਰੀਤ ਤੇ ਰਾਮ ਰਹੀਮ ਦਾ ਨਾਂ ਲੈ ਰਿਹਾ, ਹੁਣ ਉੱਥੇ ਆ ਕੇ 164 ਦੇ ਬਿਆਨ ਜਿਹੜੇ ਖਤਮ ਹੋ ਚੁੱਕੇ ਨੇ। ਉਦੋਂ ਅੱਗੇ ਹਨੀਪ੍ਰੀਤ ਤੇ ਰਾਮ ਰਹੀਮ ਨੂੰ ਮੁਲਜ਼ਮ ਬਣਾਉਣਾ ਸੀ, ਨਹੀਂ ਬਣਾਇਆ। ਮੈਂ ਕਹਿ ਰਿਹਾ ਨਾ, ਭਗਵੰਤ ਮਾਨ ਵੀ ਡਬਲ ਗੇਮ ਖੇਡ ਰਿਹਾ।
Sukhbir Badal ਨੂੰ ਬਚਾ ਰਿਹਾ ਫਿਰ।
ਇੱਥੇ ਤਾਂ ਬਚਾ ਰਿਹਾ ਰਾਮ ਰਹੀਮ ਨੂੰ ਤੇ ਹਨੀਪ੍ਰੀਤ ਨੂੰ, ਤੇ ਬਹਿਬਲ ਕਲਾਂ ਜਿਹੜਾ ਡਬਲ ਮਰਡਰ ਹੈ ਉੱਥੇ sukhbir badal ਨੂੰ ਬਚਾ ਰਿਹਾ ਉਹ।
1.5 ਸਾਲ ਹੋ ਗਿਆ, ਮੈਨੂੰ ਹੀ ਕਹਿ ਕੇ ਗਏ ਸੀ ਅਸੀਂ ਚਲਾਨ ਪੇਸ਼ ਕਰਾਂਗੇ, 31 ਮਾਰਚ 2023 ਤੱਕ ਚਲਾਨ ਪੇਸ਼ ਕਰਾਂਗੇ ਅਸੀਂ। ਇਹਨਾਂ ਦਾ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਕਹਿ ਰਿਹਾ ਸੀ। 1.5 ਸਾਲ ਹੋ ਗਿਆ, ਉਧਰੋਂ ਚਲਾਨ ਨਹੀਂ ਪੇਸ਼ ਕੀਤਾ, ਉਧਰੋਂ ਬਚਾ ਰਿਹਾ ਉਹਨੂੰ, ਇਹ ਡਬਲ ਮਰਡਰ ਚੋਂ ਬਚਾ ਰਿਹਾ sukhbir badal ਨੂੰ, ਇੱਥੇ ਆ ਕੇ ਰਾਮ ਰਹੀਮ ਤੇ ਹਨੀਪ੍ਰੀਤ ਨੂੰ ਬਚਾ ਰਿਹਾ ਹੈ। ਤੁਸੀਂ ਜਿੰਮੀ ਰੋੜੇ ਦੇ 164 ਦੇ ਬਿਆਨ ਦੇ ਮੁਤਾਬਕ ਪ੍ਰਦੀਪ ਕਲੇਰ ਨੂੰ ਮੁਲਜ਼ਮ ਬਣਾਇਆ ਤੇ ਪ੍ਰਦੀਪ ਕਲੇਰ ਦੇ 164 ਦੇ ਬਿਆਨ ਦੇ ਮੁਤਾਬਕ ਉਹ ਕਹਿੰਦਾ ਹਨੀਪ੍ਰੀਤ ਤੇ ਰਾਮ ਰਹੀਮ ਮੁਲਜ਼ਮ ਨੇ, ਉਹਨਾਂ ਨੂੰ ਤੁਸੀਂ ਮੁਲਜ਼ਮ ਨਹੀਂ ਬਣਾ ਰਹੇ ਹਨੀਪ੍ਰੀਤ ਤੇ ਰਾਮ ਰਹੀਮ ਨੂੰ ਭਗਤੇ ਵਾਲੇ ਕੇਸਾਂ ਦੇ ਅੰਦਰ। ਕਾਰਨ ਕੀ ਹੈ? ਕਾਰਨ ਤਾਂ ਹੈ ਕਿ ਅਸੀਂ ਗੇਮ ਖੇਡਣ ਲੱਗ ਗਏ। ਸੋ ਇਹਨਾਂ ਨੂੰ ਚਾਹੇ ਉਹ ਜਥੇਦਾਰ ਹੈ ਜਿਹੜਾ, ਚਾਹੇ ਪ੍ਰਧਾਨ ਹੈ ਸੌਰੀ ਇਹਨਾਂ ਦਾ ਅਕਾਲੀਆਂ ਦਾ, ਤੇ ਚਾਹੇ ਭਗਵੰਤ ਮਾਨ ਹੈ, ਸਿੱਖਾਂ ਦੇ ਨਾਲ, ਸਿੱਖ ਧਰਮ ਦੇ ਨਾਲ ਇਹ ਸਾਰੇ ਹੀ ਇੱਕੋ ਜਿਹਾ ਮਜ਼ਾਕ ਕਰ ਰਹੇ।
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਨਾਲ ਕੋਈ ਸਾਜ਼ਿਸ਼ ਖੇਡੀ ਜਾ ਰਹੀ ਬਹੁਤ ਵੱਡੀ? ਜਿਵੇਂ ਪ੍ਰਦੀਪ ਕਲੇਰ ਨੂੰ ਲੈ ਕੇ ਇੱਕ ਵੱਡਾ ਉਹਨੂੰ ਹੋਮਾ ਕਰਕੇ ਪੇਸ਼ ਕੀਤਾ ਜਾ ਰਿਹਾ ਪਰ ਹਰੇਕ ਚੈਨਲ ਤੇ। ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਚੋਣਾਂ ਵੀ ਆ ਰਹੀਆਂ ਐਸਜੀਪੀਸੀ ਦੀਆਂ, ਜਾਂ ਅਕਾਲੀ ਦਲ ਦੀ ਇਸ ਤਰ੍ਹਾਂ ਫੁੱਟ ਪੈਣੀ।
ਦੇਖੋ, ਅਕਾਲੀ ਦਲ ਦਾ ਮੈਂ ਅੱਗੇ ਵੀ ਇੱਕ ਦਿਨ ਚੈਨਲ ਤੇ ਕਹਿ ਕੇ ਆਇਆ, ਖਤਮ ਹੋਣਾ ਵੀ ਮਾੜਾ ਤੇ ਜਿਉਂਦਾ ਰਹਿਣਾ ਵੀ ਸਾਡੇ ਲਈ ਬਹੁਤ ਮਾੜਾ ਹੈ। ਜੇ ਅਕਾਲੀ ਦਲ ਇਹ ਬੰਦੇ ਰਹਿਣਗੇ ਤੇ ਸਿੱਖਾਂ ਲਈ ਸਭ ਤੋਂ ਘਾਤਕ ਨੇ। ਜੇ ਅਕਾਲੀ ਪਾਰਟੀ ਖਤਮ ਹੁੰਦੀ ਅਸੀਂ ਤਾਂ ਮਰਦੇ ਹਾਂ, ਪਰ ਅਕਾਲੀ ਪਾਰਟੀ ਫੇਰ ਵੀ ਪੈਦਾ ਹੋ ਜਾਏਗੀ, ਪਰ ਇਹ ਬੰਦੇ ਨਹੀਂ ਆਉਣੇ ਚਾਹੀਦੇ ਪੰਜਾਬ ਦੇ ਅੰਦਰ, ਕਿਉਂਕਿ ਸਿੱਖਾਂ ਦੇ ਸਭ ਤੋਂ ਵੱਡੇ ਦੁਸ਼ਮਣ ਇਹ ਜਿਹੜੇ ਅਕਾਲੀ ਦਲ ਦੀ ਪਾਰਟੀ ਦੇ ਐਮਐਲਏ ਤੇ ਮਿਨਿਸਟਰ ਰਹੇ ਨੇ, ਜਿਹੜੇ ਅੱਜ ਮਾਫੀਆਂ ਦਾ ਢੋਂਗ ਕਰ ਰਹੇ ਨੇ, ਸਾਡਾ ਭੱਠਾ ਪੰਜਾਬ ਦਾ ਇਹਨਾਂ ਨੇ ਬਾਹਿਆ। ਸੋ ਛੱਡਿਆ ਕੀ ਪੰਜਾਬ ਦੇ ਪੱਲੇ?
ਅੱਛਾ, ਇਹ ਇੱਕ ਦੱਸੋ, ਇਹਨਾਂ ਦੇ ਚੋਂ ਇੱਕ ਬਾਗੀ ਲੀਡਰ ਨੇ, ਉਹ ਪਿਛਲੇ ਦਿਨੀ ਤੁਹਾਨੂੰ ਪਤਾ ਉਹਨਾਂ ਦਾ ਜਿਹੜੀ ਨੂੰਹ ਹੈ ਉਹ ਬੀਜੇਪੀ ਦੀ ਕੰਨੀਓਂ ਇਲੈਕਸ਼ਨ ਲੜਦੇ ਨੇ। ਇੱਕ ਪਾਸੇ ਕਹਿੰਦੇ ਨੇ ਸਾਡੀ ਬੀਜੇਪੀ ਨਾਲ ਕੋਈ ਸੰਬੰਧ ਨਹੀਂ, ਸਾਨੂੰ ਬੀਜੇਪੀ ਨਾਲ ਸਾਡਾ ਕੋਈ, ਜੇ ਆਪਾਂ ਅਕਾਲੀ ਦਲ ਦੀ ਲਾਈਨ ਕੰਨੀ ਦੇਖੀਏ ਤਾਂ ਸਾਡਾ ਬੀਜੇਪੀ ਦੇ ਨਾਲ ਕੋਈ ਸੰਬੰਧ ਨਹੀਂ। ਇੱਕ ਪਾਸੇ ਸੇਮ ਪਰਿਵਾਰ ਦਾ ਉਹ ਇਲੈਕਸ਼ਨ ਲੜੀ ਜਾਂਦੇ ਨੇ।
ਦੇਖੋ, ਗੱਲ ਇਸ ਤਰ੍ਹਾਂ, ਜਦੋਂ ਅਕਾਲੀ ਦਲ ਖਤਮ ਕਰਕੇ ਪੰਜਾਬੀ ਪਾਰਟੀ ਬਣਾਈ ਸੀ, ਅਸੀਂ ਸਿੱਖ ਤਾਂ ਉਦੋਂ ਹੀ ਬੇਵਕੂਫ ਸੀ, ਸਾਡਾ ਖਾਤਮਾ ਤਾਂ ਉਦੋਂ ਹੀ ਹੋ ਗਿਆ ਸੀ ਕਿ ਇੱਕ ਪਰਿਵਾਰ ਦੇ ਲਈ ਪੰਜਾਬ ਤੁਰਿਆ ਫਿਰਦਾ ਯਾਰ, ਇੱਕ ਪੰਜਾਬ ਤੇ ਇਹਨਾਂ 12 ਲੀਡਰਾਂ 15 ਨੂੰ ਅਸੀਂ ਬਚਾ ਰਹੇ ਪੰਜਾਬ ਦੇ ਲੋਕ, ਸਾਡਾ ਖਾਤਮਾ ਤਾਂ ਹੋ ਚੁੱਕਾ ਸੀ ਉਦੋਂ, ਪਰ ਸਾਨੂੰ ਅਕਲ ਮੌਤ ਉਦੋਂ ਨਹੀਂ ਆਈ। ਅਸੀਂ ਫੇਰ ਵੀ ਅੱਜ ਵੀ 10-15 ਹਜ਼ਾਰ ਪੰਜਾਬ 'ਚ ਬੰਦਾ ਹੈਗਾ ਜਿਹੜਾ ਨਾਂ ਜਪਦਾ ਇਹਨਾਂ ਦਾ। ਸੋ ਇਹੋ ਜਿਹੇ ਤੁਸੀਂ ਫਿਊਚਰ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਮੇਰੇ ਦੇਖਣ ਦੇ ਵਿੱਚ ਜੇ ਇਹ ਪਾਸੇ ਚਲੇ ਜਾਣ ਇਹ ਅਕਾਲੀ, ਤਾਂ ਪੰਜਾਬ ਤਾਂ ਕਈ ਵਾਰ ਉਜੜਿਆ ਤੇ ਕਈ ਵਾਰ ਵਸਿਆ, ਪੰਜਾਬ ਤਾਂ ਫਿਰ ਸੰਭਾਲ ਲੈਣਗੇ, ਪੰਜਾਬ ਦੇ ਵਾਰਸ ਆ ਜਾਣਗੇ ਵਾਪਸ।
ਜਿਹੜੇ ਇਹ ਬਾਗੀ ਅਕਾਲੀ ਗੱਲਾਂ ਕਰਦੇ ਆ ਪੰਜਾਬ ਬਚਾਉਣ ਦੀਆਂ, ਪੰਥ ਬਚਾਉਣ ਦੀਆਂ, ਇਹਨਾਂ ਤੋਂ ਉਮੀਦ ਲਾਈਏ?
ਨਹੀਂ, ਇਹਨਾਂ ਤੋਂ ਬਿਲਕੁਲ ਨਹੀਂ। ਪੰਜਾਬ ਨੂੰ ਉਜਾੜਿਆ ਕਿਹਨਾਂ ਨੇ? ਇਹਨਾਂ ਨੇ ਉਜਾੜਿਆ। ਪੰਜਾਬ ਦਾ ਭੱਠਾ ਕਿਹਨਾਂ ਨੇ ਬਹਾਇਆ? ਇਹਨਾਂ ਨੇ ਬਹਾਇਆ।
ਹੁਣ ਫੂਕਾਂ ਮਾਰਦੇ ਨੇ।
ਜੋ ਮਰਜ਼ੀ ਕੀਤੀ ਜਾਣ, ਜਿਵੇਂ ਮਰਜ਼ੀ ਰੌਲਾ ਪਾਈ ਜਾਣ, ਇਹ ਪੰਜਾਬ 'ਚ ਦੁਬਾਰਾ ਨਹੀਂ ਆਉਂਦੇ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਇਹ ਪੰਜਾਬ 'ਚ ਆ ਹੀ ਨਹੀਂ ਸਕਦੇ। ਜੇ ਅਜੇ ਵੀ ਅਸੀਂ ਵੋਟ ਪਾਵਾਂਗੇ, ਪਹਿਲੋਂ ਪਾਉਂਦੇ ਰਹੇ ਹਾਂ, ਅਸੀਂ ਆਪ ਬੇਵਕੂਫ ਰਹੇ ਹਾਂ, ਤੇ ਜੇ ਅਸੀਂ ਹੁਣ ਵੀ ਪਾਵਾਂਗੇ ਵੋਟ ਤੇ ਸਾਡੇ ਤੋਂ ਗਧਾ ਵੀ ਕੋਈ ਨਹੀਂ ਹੋਣਾ।
ਅੱਛਾ, ਤੁਸੀਂ ਸੀਐਮ ਭਗਵੰਤ ਮਾਨ ਦੀ ਗੱਲ ਕੀਤੀ ਹੈ ਕਿ ਉਹ ਉਹਨਾਂ ਨੂੰ ਬਚਾ ਰਹੇ ਨੇ sukhbir singh badal ਨੂੰ ਜਾਂ ਉਹਦੇ ਰਾਮ ਰਹੀਮ ਨੂੰ, ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਵੀ ਕੋਈ ਵੱਡੀ ਸਾਜ਼ਿਸ਼ ਹੈ?
ਦੇਖੋ, ਵੋਟਾਂ ਦੀ ਗਿਣਤੀ ਸਾਡੀ ਜਿਹੜੇ ਸਿੱਖ ਹੈ, ਸਭ ਤੋਂ ਵੱਧ ਅਸੀਂ ਡੈਮੋਕ੍ਰੇਸੀ ਚ ਆ ਕੇ ਸਾਡਾ ਭੱਠਾ ਬੈਠਾ। ਅਸੀਂ ਵੋਟਾਂ ਦੇ ਲਈ ਆਪਣੇ ਆਪ ਨੂੰ ਸਰੈਂਡਰ ਕਰਤਾ, ਆਪਦੀ ਕੌਮ ਨੂੰ ਸਰੈਂਡਰ ਕਰਤਾ, ਆਪਦੇ ਪੰਜਾਬ ਨੂੰ ਸਰੈਂਡਰ ਕਰਤਾ। ਸਰਦਾਰ ਸਾਹਿਬ, ਕਿਤੇ ਉਹ ਉਧਰ ਇੱਕ ਜ਼ਮੀਨ ਅਕਵਾਇਰ ਕੀਤੀ ਸੀ ਮਮਤਾ ਬੈਨਰਜੀ ਦੇ ਇਲਾਕੇ ਦੇ ਅੰਦਰ, ਤੇ ਉੱਥੋਂ ਹੀ ਉਹ ਲੀਡਰ ਬਣੀ ਸੀ, ਉਹਨੇ ਕਮਾਲ ਕਰਤੀ ਸੀ ਚੁੱਕ ਕੇ। ਤੇ ਇੱਕ ਅਸੀਂ ਲੋਕ ਹਾਂ, ਸਾਡੇ ਪੰਜਾਬ ਨੂੰ ਜਦੋਂ ਮਰਜ਼ੀ ਆ ਕੇ ਉਜਾੜ ਦੇ, 2000 ਕਿੱਲਾ ਐਗਰੀਕਲਚਰ ਲੈਂਡ ਯਕਦਮ ਵਾਹ ਦਿਓ, 30-30 ਪਿੰਡ ਇਕੱਠੇ ਉਜਾੜ ਦਿਓ, ਸਾਨੂੰ ਕੋਈ ਲਿੰਕ ਨਹੀਂ ਰਹਿ ਗਿਆ। ਇੱਕ ਰਾਜ ਚਾਹੀਦਾ, ਪੰਜਾਬ ਨਹੀਂ ਚਾਹੀਦਾ। ਅਸੀਂ ਪੰਜਾਬ ਤੋਂ ਕੀ ਲੈਣਾ? ਚੰਗੇ ਚੰਗੀ ਐਗਰੀਕਲਚਰ ਲੈਂਡ ਦਾ ਭੱਠਾ ਬਹਾ ਕੇ ਰੱਖਤਾ। ਉਸ ਜਿਹੜੀ ਫੈਕਟਰੀ ਬਣਾਈ ਉਹਨੇ ਸਾਡੇ ਜਵਾਕ ਉੱਥੇ ਸਰਵਿਸ ਹੀ ਨਹੀਂ ਕਰਦੇ ਪਏ। ਹਰ ਤਰਫੋਂ ਪੰਜਾਬ ਤੇ ਹਮਲਾ ਹੋਇਆ। ਚੰਡੀਗੜ੍ਹ ਨੂੰ ਇਹਨਾਂ ਦਾ ਅਕਾਲੀਆਂ ਦਾ ਪ੍ਰਧਾਨ ਭੁੱਲ ਗਿਆ। ਕਿਉਂ ਭੁੱਲ ਗਿਆ? ਉਹ ਕਿਹਦੇ ਨਾਲ ਸਮਝੌਤਾ ਹੋਇਆ ਸੀ ਕਿ ਇੱਕ ਐਡੀ ਵੱਡੀ ਸਟੇਟ ਹੋਵੇ ਪੰਜਾਬ, ਜਿਹੜੀ ਸਾਰੇ ਇੰਡੀਆ ਨੂੰ ਅੰਨ ਦਿੰਦੀ ਹੋਵੇ, ਸਭ ਤੋਂ ਵੱਧ ਪੈਦਾਵਾਰ ਹੋਵੇ, ਤੇ ਉਸ ਦੀ ਆਪਦੀ ਕੈਪੀਟਲ ਹੀ ਨਾ ਹੋਵੇ, ਰਾਜਧਾਨੀ ਨਾ ਹੋਵੇ ਯਾਰ, ਤੇ ਅਕਾਲੀ ਦਲ ਮੁੱਦਾ ਛੱਡ ਕੇ ਚਲੇ ਜਾਵੇ। ਮੈਂ ਤੁਹਾਨੂੰ ਕਹੀ ਜਾਣਾ ਨਾ, ਅੱਜ ਹੀ ਇਹਨਾਂ ਦੀ ਵੋਟਾਂ ਦੀ ਗਿਣਤੀ ਜ਼ਿਆਦਾ ਹੁੰਦੀ ਨਾ, ਇਹ ਮਾਫੀ ਨਹੀਂ ਸੀ ਮੰਗਦੇ। ਨਾ ਨਾ, ਇਹ ਤਾਂ ਪਤਾ ਲੱਗ ਗਿਆ ਕਿ ਅਸੀਂ ਉਧਰ ਜਲੰਧਰ ਤੋਂ 1200 ਵੋਟ ਤੇ ਰਹਿ ਗਏ ਆ ਕੇ ਪੱਲੇ ਕੱਖ ਨਹੀਂ ਰਹਿ ਗਿਆ ਕਿ ਚਲੋ ਹੁਣ ਅਕਾਲ ਤਖਤ ਸਾਹਿਬ ਚੱਲੀਏ, ਮਾਫੀ ਮੰਗ ਕੇ ਆਈਏ। ਮਾਫੀ ਮੰਗਣ ਦਾ ਇਹਨਾਂ ਦਾ ਕੀ ਸਵਾਲ ਹੈ? ਜਦੋਂ ਪਾਪ ਬਹੁਤ ਜ਼ਿਆਦਾ ਹੋ ਜਾਏ, ਮੈਂ ਅੱਗੇ ਵੀ ਕਈ ਵਾਰ ਕਿਹਾ ਹੈ ਕਿ ਮਹਾਰਾਜ ਸੱਤਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਨੇ, ਗੁਰੂ ਹਰ ਰਾਏ ਜੀ ਨੇ ਰਾਮ ਰਾਏ ਜੀ ਨੂੰ ਕਿਹਾ ਸੀ, ਤੂੰ ਬਾਣੀ ਦੀ ਤੁਕ ਨੂੰ ਉਲਟਾਇਆ ਹੈ, ਜਿੱਧਰ ਮੂੰਹ ਆ ਉਧਰ ਹੀ ਚਲੇ ਜਾ, ਮੇਰੇ ਮੱਥੇ ਨਾ ਲੱਗ। ਤਾਂ ਮੇਰੇ ਦੇਖਣ 'ਚ ਮਾਫੀ ਵਾਲਾ ਟਾਈਮ ਲੰਘ ਚੁੱਕਾ ਹੈ, ਹੁਣ ਮਾਫੀਆਂ ਨਹੀਂ ਦੇਣੀਆਂ ਚਾਹੀਦੀਆਂ।
ਅੱਛਾ ਵਕੀਲ ਸਾਹਿਬ, ਜਿਸ ਤਰੀਕੇ ਨਾਲ ਪ੍ਰਦੀਪ ਕਲੇਰ ਦੀ ਇੱਕ ਇੰਟਰਵਿਊ ਕਰਕੇ ਸਾਰਾ ਇਹ ਮਸਲਾ ਖੜਾ ਹੋ ਗਿਆ ਦੂਰੀ ਵਾਰ ਫੇਰ, ਤੁਹਾਡੇ ਯਾਦ ਹੋਣਾ ਮੌੜ ਬੰਬ ਬਲਾਸਟ, ਉਹਨੂੰ ਲੈ ਕੇ ਕਿਸੇ ਲੀਡਰ ਦਾ ਨਾ ਕੋਈ ਬਿਆਨ ਆਇਆ, ਕਿੰਨੇ ਉੱਥੇ ਨਿੱਕੇ ਨਿੱਕੇ ਬੱਚਿਆਂ ਦੀ ਮੌਤ ਹੋਈ।
ਹਾਂ, 8 ਤੋਂ 7 ਤੋਂ 8 ਬੰਦੇ ਮਰੇ ਸੀ ਉਸ ਵਕਤ। ਸਾਡੀ ਕਚਹਿਰੀ ਦਾ ਇੱਕ ਮੁਨਸ਼ੀ ਜੀ ਵੀ ਡੈਥ ਹੋਈ ਸੀ, ਇਨੋਸੈਂਟ ਬੱਚੇ ਸੀ, ਪਰ ਉਹਦਾ ਤਾਂ ਕੋਈ ਮੁੱਲ ਹੀ ਕੋਈ ਨਹੀਂ। ਉਹਦੀ ਵੀ ਜਿਹੜੀ ਸੂਈ ਗਈ ਸੀ ਉਹ ਸਰਸੇ ਡੇਰੇ ਤੇ ਗਈ ਸੀ। ਉਸ ਕੇਸ ਦੇ ਅੰਦਰ ਰਾਮ ਰਹੀਮ ਤੋਂ ਪੁੱਛਗਿੱਛ ਨਹੀਂ ਹੋਈ। ਕਾਰਨ ਕੀ ਸੀ? ਬਹੁਤ ਵੱਡਾ ਕੇਸ ਹੈ, ਫਾਂਸੀ ਵੀ ਹੋ ਸਕਦੀ ਹੈ। ਸਾਡੇ ਹਿੰਦੁਸਤਾਨ ਦੇ ਲੀਡਰ, ਪੰਜਾਬ ਦੇ ਲੀਡਰ ਉੱਥੇ ਆ ਕੇ ਰਾਮ ਰਹੀਮ ਨੂੰ ਬਚਾਉਂਦੇ ਨੇ।
ਹੁਣ ਇਹ ਮਾਫੀ ਕੀ ਮੰਗੀ ਹੈ? ਗੋਲ ਮਟੋਲੀ ਗੱਲ ਕੀਤੀ ਹੈ। ਮਾਫੀ ਮੰਗ ਕਿ ਅਸੀਂ ਰਾਮ ਰਹੀਮ ਨੂੰ ਪ੍ਰੋਟੈਕਟ ਕੀਤਾ। ਮਾਫੀ ਮੰਗਣੀ ਚਾਹੀਦੀ ਕਿ ਸਾਡੀ ਨੌਲੇਜ ਦੇ ਵਿੱਚ ਆ ਚੁੱਕਾ ਸੀ, ਇਹ ਗੁਨਾਹ ਹੋ ਚੁੱਕਾ ਹੈ। ਸਾਡੀ ਨੌਲੇਜ ਦੇ ਵਿੱਚ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਵੇਂ ਹੋਈ। ਸਾਡੀ ਨੌਲੇਜ ਦੇ ਵਿੱਚ ਸੀ ਕਿ ਉਸ ਵਕਤ ਜਿਹੜਾ ਅਸੀਂ 2022 ਚ ਸਮਝੌਤਾ ਕੀਤਾ ਹੈ, ਉਹ 2% ਦੀ ਕੁੜੀਆਂ ਨੂੰ ਗਾਲਾਂ ਕੱਢਦੇ ਹੁੰਦੇ, ਲੋਕਾਂ ਦੀਆਂ ਕੁੜੀਆਂ ਨੂੰ। ਇੱਕ ਇੱਕ ਚੀਜ਼ ਐਡਮਿਟ ਕਰਨੀ ਹੈ ਤਾਂ ਮਾਫੀ ਕਾਹਦੀ ਮਾਫੀ ਮੰਗੀ ਹੈ? ਇੱਕ ਬੈਠ ਕੇ ਕਿਸੇ ਨੇ ਕਿਸੇ ਵਕੀਲ ਜਾਂ ਕਿਸੇ ਵੀ ਚੰਗੇ ਪੜ੍ਹੇ ਲਿਖੇ ਆਦਮੀਆਂ ਤੋਂ ਬਣਵਾਇਆ ਇਹ ਗੱਲ ਸਾਰੀ ਹੈ। ਕੋਈ ਮਾਫੀ ਨਹੀਂ, ਦਿਲੋਂ ਮਾਫੀ ਕੋਈ ਨਹੀਂ ਹੈ।
ਵਕੀਲ ਸਾਹਿਬ, ਉਸ ਤੋਂ ਬਾਅਦ ਖਾਰਾ ਸਾਹਿਬ ਇੱਕ ਗੱਲ ਦੱਸੋ, ਸਰਕਾਰ ਕਾਂਗਰਸ ਦੀ ਵੀ ਰਹੀ, ਫਿਰ ਵੀ ਜਿਹੜੇ ਕਾਂਗਰਸ ਦੇ ਬੇਸ਼ੱਕ ਉਹ ਮੁੱਖ ਮੰਤਰੀ ਉਦੋਂ ਕੈਪਟਨ ਅਮਰਿੰਦਰ ਸਿੰਘ ਰਹੇ, ਚਰਨਜੀਤ ਸਿੰਘ ਚੰਨੀ ਵੀ ਰਹੇ, ਤੁਹਾਨੂੰ ਕੀ ਲੱਗਦਾ ਕਿ ਉਹ ਤਾਂ ਬੋਲ ਸਕਦੇ ਸੀ? ਉਹਨਾਂ ਦੀਆਂ ਤਾਰਾਂ ਕਿੱਥੇ ਜੁੜੀਆਂ ਸੀ ਫਿਰ?
ਉਹਨਾਂ ਦੀਆਂ ਤਾਰਾਂ ਸਿਰਫ ਰਾਮ ਰਹੀਮ ਤੀਕਰ ਸਾਰਿਆਂ ਦੀਆਂ ਜੁੜੀਆਂ ਹੋਈਆਂ ਸੀ। ਉਹਨਾਂ ਨੇ ਸਿਰਫ ਸੈਣੀ ਤੀਕਰ ਆ ਕੇ ਇਹ ਗੱਲ ਠੱਪਤੀ ਸੀ, ਉਸ ਤੋਂ ਅੱਗੇ ਉਹ ਬੋਲੇ ਹੀ ਨਹੀਂ। ਬਾਦਲ ਨੂੰ ਰਾਜਾ ਅਮਰਿੰਦਰ ਬਚਾਉਂਦਾ ਰਿਹਾ, ਚੰਨੀ ਹੋਰੀਂ ਗੱਲਾਂ 'ਚ ਹੀ ਰਹਿ ਗਏ। ਸੋ ਕਿਤੇ ਨਾ ਕਿਤੇ ਜਾ ਕੇ ਜਿੱਡੇ ਸਾਡੇ ਪੰਜਾਬ ਦੇ ਸਿੱਖ ਲੀਡਰ ਨੇ, ਇਹ ਠੀਕ ਆ, ਇਹ ਸ਼ਕਲਾਂ ਤੋਂ ਬੜੇ ਗੁਰਮੁਖ ਲੱਗਦੇ ਨੇ, ਕਈ ਨਹੀਂ ਵੀ ਲੱਗਦੇ, ਕਈ ਲੱਗਦੇ ਬੜੇ ਗੁਰਮੁਖ ਨੇ, ਪਰ ਇਹ ਗੁਰਮੁਖ ਹੈ ਨਹੀਂ। ਜੇ ਮੈਂ ਤੁਹਾਨੂੰ
ਮੌੜ ਬੰਬ ਬਲਾਸਟ ਦੀ ਪਰਤ ਖੁੱਲੂਗੀ?
ਮੌੜ ਬੰਬ ਬਲਾਸਟ ਦੀ ਜੇ ਖੋਲ੍ਹਣੀ ਤੇ ਰਾਮ ਰਹੀਮ ਨੂੰ ਚੁੱਕ ਲੈਣ ਅੱਜ ਹੀ, ਅੱਜ ਹੀ ਉਹਦੀ ਇਨਵੈਸਟੀਗੇਸ਼ਨ ਕਰਨ, ਪਤਾ ਲੱਗ ਜਾਊਗਾ।
ਇਹ ਸਰਕਾਰ ਵੀ ਰਲੀ ਹੋਈ ਹੈ,
ਸਾਰੇ A to Z ਉਹਨੂੰ ਬਚਾਉਣ 'ਚ ਲੱਗੇ ਹੋਏ ਨੇ। ਉਹਦੀ ਵਰਕਸ਼ਾਪ ਸਾਰਾ ਕੁਝ, ਜਿਹੜਾ ਸਰਸੇ ਵਾਲੇ ਸਾਧ ਦਾ ਜਿਹੜਾ ਡੇਰਾ ਸੀ ਜਿੱਥੇ ਬਲਾਸਟ ਜਿਹੜਾ ਉਹ ਬੰਬ ਤਿਆਰ ਹੋਇਆ, ਉਹ ਇਹਨਾਂ ਦੀ ਇਨਵੈਸਟੀਗੇਸ਼ਨ 'ਚ ਆ ਚੁੱਕਾ ਸੀ। ਫਿਰ ਦੋ ਬੰਦੇ ਸ਼ਕਲ ਬਣਾਤੀ, ਉਹ ਬੰਦੇ ਭੱਜ ਗਏ ਨੇ, ਗਏ ਕਿੱਥੇ ਨੇ ਉਹ? ਤੁਹਾਨੂੰ ਜੇ ਸਿੱਖ ਤੁਹਾਨੂੰ ਲੱਗਦਾ ਖਾੜਕੂ ਲੱਗਦਾ ਹੈ, ਇਹ ਤਾਂ ਤੁਸੀਂ ਛੱਡਦੇ ਨਹੀਂ। ਇਹ ਤਾਂ ਤੁਹਾਨੂੰ ਸਾਰਾ ਪਤਾ ਇੰਡੀਆ 'ਚ ਕਿੱਥੇ ਬੈਠਾ ਉਹ, ਵਰਲਡ 'ਚ ਕਿੱਥੇ ਬੈਠਾ ਉਹ, ਸਾਰਾ ਪਤਾ ਤੁਹਾਨੂੰ। ਤੁਸੀਂ ਉਸ ਵੇਲੇ ਫੇਕ ਐਨਕਾਊਂਟਰ ਵੀ ਕਰ ਦਿੰਦੇ ਹੋ, ਪਰ ਇਹਨਾਂ ਬੰਦਿਆਂ ਦਾ ਫੇਕ ਐਨਕਾਊਂਟਰ ਨਹੀਂ ਹੁੰਦਾ ਜਿਨ੍ਹਾਂ ਨੇ ਬਲਾਸਟ ਕੀਤਾ। ਉਹ ਬੰਦੇ ਕੌਣ ਨੇ? ਉਹ ਨਾ ਹੀ ਲੱਭੇ ਨੇ ਅਸੀਂ, ਨਾ ਹੀ ਲੱਭਣੇ ਨੇ। ਸੋ ਇਹ ਸਾਰਾ ਕੁਝ ਜਿਹੜਾ ਹੈ, ਸਾਡੇ ਇਹ ਲੀਡਰ ਜਿਹੜੇ ਨੇ, ਅਕਾਲੀ ਲੀਡਰ ਨੇ ਸਾਡੇ, ਇਹ ਤਾਂ ਬਖਸ਼ਣਯੋਗ ਹੈ ਹੀ ਨਹੀਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਮਾਂ ਤੁਸੀਂ ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ, ਧੰਨਵਾਦ।
ਸਤਿ ਸ੍ਰੀ ਅਕਾਲ।